ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਝੋਟੀ ਦਿਖਾਉਣੀ ਆ, ਪਲੂਣ ਝੋਟੀ ਦੋਸਤੋ, ਪਹਿਲਾ ਸੂਆ ਸੂਣ ਜਾ ਰਹੀ ਹੈ, ਬਿਲਕੁਲ ਤਿਆਰੀ ਦੇ ਵਿੱਚ ਆ। ਤਕਰੀਬਨ ਅੱਜ ਜਿਹੜੀ ਵੀਡੀਓ ਹੈਗੀ ਦੋਸਤੋ, ਆਪਾਂ ਪੱਚੀ ਨਵੰਬਰ ਨੂੰ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਦੋਸਤੋ ਦੁਪਹਿਰ ਡੇਢ ਤੋਂ ਦੋ ਵਜੇ ਦਾ ਜਿਹੜਾ ਸਮਾਂ ਹੈਗਾ, ਤੇ ਹੋ ਸਕਦਾ ਵੀ ਅੱਜ ਪੱਚੀ ਨਵੰਬਰ ਨੂੰ ਦੋਸਤੋ ਸ਼ਾਮ ਤੱਕ ਸੂ ਸੂਵੇ ਜਾਂ ਕੱਲ੍ਹ ਮਾਰਨਿੰਗ ਤੱਕ ਵੀ ਜਿਹੜੀ ਜਾ ਸਕਦੀ ਹੈ। ਤੇ ਪੰਜ ਥਣੀ ਜਿਹੜੀ ਝੋਟੀ ਆ ਦੋਸਤੋ, ਬਿਲਕੁਲ ਜਮਾਂਦਰੂ ਪੰਜ ਥਣੀ ਜਿਹੜੀ ਝੋਟੀ ਹੈ ਤੇ ਪੰਜ ਥਣੀ ਵੀ ਜਿਹੜੇ ਦੋਸਤੋ ਬਿਲਕੁਲ ਬਰਾਬਰਤਾ ਦੇ ਵਿੱਚ ਨੇ, ਬਰਾਬਰ ਪੰਜ ਥਣ ਨੇ। ਸੋ ਜਿਹੜੇ ਵੀਰ ਚਾਹਵਾਨ ਹੋਣ ਖਾਸ ਤੌਰ ਤੇ ਡਿਮਾਂਡ ਦੋਸਤੋ ਤੇ ਜਿਹੜਾ ਸ਼ੌਂਕ ਹੁੰਦਾ ਹਰ ਇੱਕ ਵੀਰ ਦਾ, ਕਿਸਾਨ ਵੀਰ ਦਾ ਵੱਖੋ ਵੱਖਰਾ ਹੁੰਦਾ। ਕੋਈ ਦੋ ਥਣੀ ਪਸੰਦ ਕਰਦਾ, ਤਿੰਨ ਥਣੇ ਵੀ ਪਸ਼ੂ ਹੈਗੇ ਦੋਸਤੋ, ਚਾਰ ਮੋਸਟਲੀ ਆਪਣਾ ਹੁੰਦੇ ਹੀ ਆ ਦੋਸਤੋ, ਬਾਕੀ ਇਹ ਪੰਜ ਥਣੀ ਜਿਹੜੀ ਹੈਗੀ ਆ ਤੇ ਬਿਲਕੁਲ ਬਰਾਬਰਤਾ ਦੇ ਵਿੱਚ ਥਣ ਲੱਗਾ ਹੈਗਾ ਤੇ ਝੋਟੀ ਬਿਲਕੁਲ ਸ਼ੌਕੀਨ ਆ ਤੇ ਕੱਦ ਕਾਠੀ ਉੱਚਾ ਹੈ। ਇਸ ਤੋਂ ਪਹਿਲਾਂ ਦੋਸਤੋ ਪੂਰੀ ਇਨਫੋਰਮੇਸ਼ਨ ਤੋਂ ਪਹਿਲਾਂ ਆਪਾਂ ਓਨਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਕਾਰੀ ਲਵਾਂਗੇ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਨਿਜ਼ਾਮ ਦੀਨ ਹੈਗਾ, ਤਹਿਸੀਲ ਇਸ ਪਿੰਡ ਨੂੰ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ ਤੇ ਤਕਰੀਬਨ ਨਾਲ ਲੱਗਦੇ ਪਿੰਡ ਦੋਸਤੋ ਵੱਟੂ ਭੱਟੀ, ਸਭਰਾ, ਗੱਟਾ ਬਾਦਸ਼ਾਹ, ਬੰਗਾਲੀ ਦਾ ਪੁਲ ਬਿਲਕੁਲ ਖਾਸ ਨਜ਼ਦੀਕ ਹੈਗਾ। ਨਹਿਰਾਂ ਜਿੱਥੋਂ ਦੋਸਤੋ ਪੁਲ ਬਣਿਆ ਜਾਂ ਬਾਈਪਾਸ, ਇੱਕ ਬੰਨੇ ਆਪਾਂ ਹਰੀਕੇ ਪੱਤਣ ਨੂੰ ਜਾਂਦੇ ਹਾਂ, ਇੱਕ ਪਾਸੇ ਦੋਸਤੋ ਆਪਾਂ ਬਾਈਪਾਸ ਹੋ ਜਾਂਦੇ ਹਾਂ, ਜਿੱਥੋਂ ਬਾਈਪਾਸ ਨਿਕਲਦਾ ਬਿਲਕੁਲ ਨਿਜ਼ਾਮ ਦੀਨ ਜਿਹੜਾ ਪਿੰਡ ਹੈਗਾ ਦੋਸਤੋ, ਤੁਸੀਂ ਟਰਨ ਲੈ ਲੈ ਸਕਦੇ ਜਿੱਧਰ ਨੂੰ ਬੰਗਾਲੀ ਵਾਲੇ ਪੁਲ ਤੋਂ, ਤੇ ਮਖੂ ਤੋਂ ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਸੋ ਵਧੇਰੇ ਡਿਟੇਲ ਹੈਗੀ ਆਪਾਂ ਵੀਰ ਹਰਦੇਵ ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈਂਦੇ ਹਾਂ। ਸੋ ਪੁੱਛ ਰਹੇ ਨੇ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਹਰਦੇਵ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਤੇ ਵੀਰ ਹਰਦੇਵ, ਇਹ ਆਪਣੇ ਐਨੀਮਲ ਜਿਹੜਾ ਪਸ਼ੂ ਆਪਣੇ ਘਰ ਦਾ ਹੀ ਹੈ?
ਹਾਂਜੀ ਹਾਂਜੀ, ਘਰ ਦਾ ਹੀ ਹੈ ਜੀ।
ਤੇ ਝੋਟੀ ਤਕਰੀਬਨ ਜੇਕਰ ਆਪਾਂ ਵੇਖੀਏ ਏਜ ਦੇ ਹਿਸਾਬ ਨਾਲ ਦੇਖੀਏ ਤੇ ਅੱਜ ਕਿੰਨੇ ਕੁ ਸਮੇਂ ਏਜ ਉਮਰ ਕਿੰਨੀ ਕੁ ਹੋ ਗਈ ਹੋਵੇਗੀ ਤਕਰੀਬਨ ਇਸ ਦੀ?
ਉਮਰ ਦੇਖੋ ਤੁਹਾਡੇ
ਕੋਈ ਐਸਟੀਮੇਟ ਦੇ ਹਿਸਾਬ ਨਾਲ ਕੋਈ ਤਿੰਨ ਸਾਢੇ ਤਿੰਨ ਚਾਰ ਸਾਲ ਹੋ ਗਈ ਹੋਵੇਗੀ।
ਹਾਂ ਬਸ ਇੰਨੀ ਕੁ ਹੈ ਜੀ।
ਠੀਕ ਆ, ਤੇ ਹੈ ਆਪਣੇ ਘਰ ਦੀ ਹੈ ਨਾ ਜੀ?
ਹਾਂਜੀ, ਘਰ ਦੀ ਹੈ ਜੀ।
ਤੇ ਬਾਕੀ ਹਰਦੇਵ ਵੀਰੇ, ਮਦਰ ਦਾ ਕੀ ਰਿਕਾਰਡ ਰਿਹਾ? ਮਦਰ ਤਕਰੀਬਨ ਆਪਾਂ ਸੇਲ ਕਰਤੀ ਹੈ ਜਾਂ ਕਿਵੇਂ, ਕਦੋਂ ਕੀਤੀ ਹੈ ਜੀ?
ਮਦਰ ਸੇਲ ਕਰਤੀ ਹੈ, ਉਹਦਾ ਰਿਕਾਰਡ ਬਹੁਤ ਵਧੀਆ ਸੀ, ਪੰਦਰਾਂ ਤੋਂ ਸੋਲਾਂ ਲੀਟਰ ਦੇ ਵਿੱਚ ਵਿੱਚ ਦਿੱਤਾ ਸੀ।
ਠੀਕ ਆ ਜੀ।
ਹਾਂਜੀ, ਬਹੁਤ ਵਧੀਆ ਸੀ ਮਤਲਬ।
ਉਹ ਤਕਰੀਬਨ ਚਾਰ ਥਣੀ ਸੀ ਉਦੋਂ, ਇਹ ਪੰਜ ਥਣੀ ਆਪਣੇ ਕੋਲ ਆਈ ਹੈ ਤੇ ਝੋਟੀ ਪਹਿਲੀ ਆਈ ਆਪਣੇ ਕੋਲ ਨਾ ਪੰਜ ਥਣੀ।
ਹਾਂ ਹਾਂ, ਚਾਰ ਥਣੀ। ਹਾਂਜੀ, ਪੰਜ ਥਣੀ ਹੈ ਜੀ। ਪਹਿਲੀ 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 ਹੈ ਜੀ।
ਠੀਕ ਆ। ਤੇ ਬਾਕੀ ਹੁਣ ਤਕਰੀਬਨ ਕਿੰਨੇ ਕੁ ਦਿਨ ਲੈ ਕੇ ਜਾਊਗੀ, ਵੈਸੇ ਤਿਆਰੀ ਦੇ ਵਿੱਚ ਹੀ ਹੈ?
ਤਿਆਰੀ ਹੋ ਸਕਦਾ ਕੱਲ੍ਹ ਨੂੰ ਸੂ ਪਏ, ਸ਼ਾਮ ਨੂੰ ਸੂਪੇ, ਪਰਸੋਂ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸੂਊਗੀ।
ਠੀਕ ਆ। ਤੇ ਕਿਹੜੇ ਬੁੱਲ ਤੋਂ ਗੱਭਣ ਹੈਗਾ ਕੁਛ ਪਤਾ ਵੀਰ?
ਇਹ ਆਪਣੇ ਆਪਣਾ ਆਪਦਾ ਹੀ ਹੈ ਮਾਲੀ ਹੈ ਜੀ, ਬਹੁਤ ਵਧੀਆ। ਹਾਂਜੀ, ਮੋ murrah ਨਸਲ ਦਾ ਜੀ, ਬਹੁਤ ਸ਼ੌਕੀਨ ਆ ਉਹ ਵੀ।
murrah murrah ਦਾ ਮਾਲੀ ਆਪਣਾ। ਠੀਕ ਆ, ਠੀਕ ਆ। ਆਪਦਾ ਦੋਸਤੋ ਘਰ ਦਾ ਮਾਲੀ ਰੱਖਿਆ ਹੋਇਆ ਵੀਰ ਹੁਣਾਂ ਨੇ, ਉਸੇ ਤੋਂ ਜਿਹੜੀ ਗੱਭਣ ਆ। ਤੇ ਬਾਕੀ ਹਰਦੇਵ ਵੀਰੇ, ਹੋਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਕੋਈ ਫੇਸ ਨਹੀਂ ਕਰਨੀ ਪਈ ਪ- ਝੋਟੀ ਦੇ ਵਿੱਚ ਕਿਸੇ ਤਰ੍ਹਾਂ ਦੀ?
ਨਹੀਂ ਨਹੀਂ, ਕਿਸੇ ਤਰ੍ਹਾਂ ਦੀ ਕਮੀ ਹੈਗੀ ਨਹੀਂ ਆ, ਤੁਹਾਡੇ ਸਾਹਮਣੇ ਦਿਖਦੀ ਪਈ ਆ, ਪੂਰੀ ਸ਼ੌਕੀਨ ਆ ਝੋਟੀ।
ਬਿਲਕੁਲ। ਆਹ ਮਾੜਾ ਹਿੱਕ ਦਿਆ ਜੀ। ਸੋ ਦੋਸਤੋ ਆਹ ਦੇਖੋ, ਆਹ ਹਵਾਨਾ ਜਿਹੜਾ ਹੈਗਾ ਦੋਸਤੋ ਚਾਰੇ ਪਾਸਿਓਂ ਤੁਹਾਨੂੰ ਦਿਖਾ ਦੇਣਾ। ਬਹਿਣੀ ਵਾਲੇ ਪਾਸੇ ਤੇ ਜਿਹੜੇ ਦੋਸਤੋ ਦੋ ਥਣ ਨੇ, ਤੇ ਜਿਹੜੀ ਉਲਟ ਬਹਿਣੀ ਵਾਲਾ ਪਾਸਾ ਹੋਵੇਗਾ ਦੋਸਤੋ, ਉਧਰਲੇ ਪਾਸੇ ਜਿਹੜੀ ਇੱਕ ਸਾਈਡ ਤੇ ਤਿੰਨ ਥਣ ਹੈਗੇ ਆ, ਤੇ ਤਿੰਨ ਥਣ ਪੂਰੀ ਬਰਾਬਰਤਾ ਵਿੱਚ ਹੁੰਦੇ। ਕਈ ਵਾਰ ਇੱਕ ਦੋਸਤੋ ਫੋਟ ਹੁੰਦੀ ਆ ਥੋੜ੍ਹੀ ਜੀ, ਤੇ ਉਹ ਨਹੀਂ ਹੈਗੀ ਗੀ, ਪ੍ਰੋਪਰ ਬਰਾਬਰ ਦੇ ਥਣ ਨੇ।
ਆ ਗਿਆ, ਆ ਗਿਆ।
ਆਹ ਲਓ ਜੀ, ਆਹ ਵੇਖੋ। ਠੀਕ ਹੈ ਜੀ, ਪੰਜ ਥਣੀ ਹੈ ਦੋਸਤੋ, ਤੇ ਬਿਲਕੁਲ ਜਿਹੜੀ ਬਰਾਬਰਤਾ ਦੇ ਵਿੱਚ ਥਣ ਆ। ਤੇ ਹਰਦੇਵ ਵੀਰੇ, ਇੱਕ ਮੁੱਲ ਹੁੰਦਾ, ਡਿਮਾਂਡ ਹੁੰਦੀ ਹੈ, ਤੇ ਕਿੰਨੀ ਕੁ ਆਪਾਂ ਡਿਮਾਂਡ ਕਰਦੇ ਹਾਂ ਜੀ ਝੋਟੀ ਦੀ?
ਆਪਾਂ ਜੀ ਵੇਖੋ, ਮੱਝ ਦੇ ਹਿਸਾਬ ਨਾਲ ਤਾਂ ਆਪਾਂ ਡਿਮਾਂਡ ਕਰਦੇ ਹਾਂ ਜੀ, ਆਪਾਂ ਪਚਾਸੀ ਹਜ਼ਾਰ 'ਤੇ ਦੇਣੀ ਆ।
ਅੱਛਾ,
ਇੱਕ ਤਾਂ ਹੁੰਦਾ ਮੰਗਣੇ ਆ ਵੀ ਆ ਮੰਗਿਆ ਪਚਾਸੀ ਪਝੱਤਰ ਲੋ, ਨਹੀਂ ਆਪਾਂ ਦੇਣੀ ਆ, ਕੋਈ ਥੋੜ੍ਹਾ ਬੜਾ ਮਾਨਤਾਨ ਕਰਾਂਗੇ ਪਚਾਸੀ ਹਜ਼ਾਰ ਦੇ ਵਿੱਚੋਂ।
ਵੈਸੇ ਤੁ- ਤੁ- ਤੁਹਾਡਾ ਕਹਿਣ ਦਾ ਮਤਲਬ ਕਿ ਡਿਮਾਂਡ ਭਾਵੇਂ ਆਪਾਂ ਨੱਬੇ ਵੀ ਕਰ ਲਈਏ, ਪਚਾਨਵੇਂ ਵੀ ਕਰ ਲਈਏ, ਪਚਾਸੀ ਦੇ ਵਿੱਚੋਂ ਵੀ ਮਾਣ ਤਾਨ ਕਰ ਦਿਓਗੇ?
ਨੱਬੇ ਕਰ ਲਈਏ। ਹਾਂਜੀ ਹਾਂਜੀ ਹਾਂਜੀ। ਹਾਂ, ਥੋੜ੍ਹਾ ਵਾਲਾ ਮਾਨਤਾਨ, ਜ਼ਿਆਦਾ ਨਹੀਂ, ਥੋੜ੍ਹਾ ਵਾਲਾ।
ਠੀਕ ਆ।
ਹਾਂਜੀ,
ਸੋ ਦੋਸਤੋ ਵੱਡੇ ਕੱਦ ਕਾਠ ਦੀ ਆ, ਤਕਰੀਬਨ ਕੱਦ ਕਾਠ ਜਿਹੜਾ ਹੈਗਾ ਤੁਸੀਂ ਦੂਰੋਂ ਨੇੜੇ ਜਦੋਂ ਚੱਲ ਕੇ ਆਏ ਤੁਹਾਨੂੰ ਪਤਾ ਲੱਗ ਜਾਣਾ, ਬਾਕੀ ਦੱਸਣਾ ਮੇਰਾ ਫਰਜ਼ ਬਣਦਾ। ਉੱਚੇ ਵੱਡੇ ਕੱਦ ਕਾਠ ਦੇ ਵਿੱਚ ਹਾਂ। ਕਈ ਵਾਰ ਹੁੰਦਾ ਦੋਸਤੋ ਪਸ਼ੂ ਜਿਹੜਾ ਵੀਡੀਓ ਦੇ ਵਿੱਚ ਆਪਾਂ ਹੋਰ ਦਿਖਾਉਂਦੇ ਆ, ਤੇ ਜਦੋਂ ਆਪਾਂ ਘਰੇ ਮੌਕੇ 'ਤੇ ਵਿਜ਼ਿਟ ਕਰਦੇ ਆ ਤੇ ਪਸ਼ੂ ਜਿਹੜਾ ਛੋਟਾ ਦਰਮਿਆਨੀ ਹਾਈਟ ਵਾਲਾ ਨਿਕਲਦਾ। ਤੇ ਝੋਟੀ ਬਿਲਕੁਲ ਫੱਬਦੀ ਆ, ਕੱਦ ਵੱਡੇ ਕੱਦ ਦੀ ਆ, ਬੰਦੇ ਬੰਦੇ ਜਿੱਡਾ ਕੱਦ ਮੈਂ ਕਹੂੰਗਾ ਵੀ ਤਕਰੀਬਨ ਵੱਡੇ ਉੱਚੇ ਕੱਦ ਦੀ ਆ, ਤੇ ਤਕਰੀਬਨ ਤਿਆਰੀ ਦੇ ਵਿੱਚ ਆ ਸੂਣ ਦੇ ਵਿੱਚ।
ਬਿਲਕੁਲ ਕਾਲੀ ਆ, ਕਾਲੀ।
ਪ੍ਰੋਪਰ ਤੁਸੀਂ ਵੇਖ ਲਓ, ਆ ਉਲਟ ਬਹਿਣੀ ਵਾਲਾ ਪਾਸਾ ਤਿੰਨ ਥਣ, ਤੇ ਆ ਬੈਕ ਸਾਈਡ ਤੇ ਇੱਕ ਜਿਹੜੀ ਬਹਿਣੀ ਵਾਲੇ ਪਾਸੇ ਤੋਂ ਦੋ ਥਣ ਹੈਗੇ ਆ। ਆਹ ਲਓ। ਤੇ ਕੋਈ ਕਿਸੇ ਬੰਨੇ ਵਾਧ ਘਾਟ ਨਹੀਂ ਹੈਗੀ, ਮੋਸਟਲੀ ਕੋਈ ਕਾਣੋ ਨਹੀਂ ਹੈਗੀ ਹਵਾਨੇ ਦੇ ਵਿੱਚ, ਕੋਈ ਬਾਈ ਵਾਲਾ ਕੰਮ ਨਹੀਂਗਾ।
ਥਣ ਬਹੁਤ ਸੋਹਣੇ ਲੱਗੇ ਪਏ ਨੇ।
ਬਿਲਕੁਲ ਬੈਕ ਸਾਈਡ ਤੋਂ ਵੇਖੋਗੇ, ਆ ਵੇਖੋ ਬਰਾਬਰ ਤਾਂ ਪੂਰੀ ਆ। ਆਹ ਵੇਖੋ ਨਿਖੜਵੇਂ ਥਣ ਆ ਦੋਸਤੋ, ਤੇ ਬਰਾਬਰ ਹੈਗਾ ਲੇਵਾ ਹਵਾਨਾ ਜਿੰਨਾ ਵੀ ਬਿਲਕੁਲ ਤਿਆਰ ਕੀਤਾ। ਆਹ ਵੇਖੋ, ਠੀਕ ਹੈ ਜੀ। ਆਹ ਲਓ, ਆਹ ਲਓ ਦੋਸਤੋ, ਤੋਰ ਕੇ ਆਪਾਂ ਦਿਖਾ ਦਿੰਦੇ ਆ। ਸੋ ਆਓ ਇੱਕ ਟਾਈਮ ਤਸੱਲੀ ਕਰੋ ਦੋਸਤੋ, ਟਿੱਪ ਕੇ ਵੇਖੋ। ਬਾਕੀ ਆਹ ਵੇਖੋ, ਆਹ ਕੱਦ ਕਾਠੀ ਜੀ,
ਆਹ ਖਾ ਦੇ,
ਵੱਡਾ ਕੱਦ ਕਾਠ, ਤੇ ਇੱਕ ਵਾਰੀ ਫੇਸ ਦੀ ਕੁਆਲਿਟੀ ਮੈਂ ਦਿਖਾ ਦਿੰਦਾ, ਕੋਈ ਗੱਲ ਨਹੀਂ।
ਉੱਚੀ ਦਿਖਾ ਦੇ।
ਆਹ ਵੇਖੋ ਉਚਾਈ ਲੰਬਾਈ ਜਿਹੜੀ ਪ੍ਰੋਪਰ ਹੈਗੀ ਆ, ਪੂਰੀ ਉਚਾਈ ਲੰਬਾਈ ਆ। ਤੇ ਆਹ ਫੇਸ ਤੋਂ ਵੇਖੋ ਇੱਕ ਵਾਰੀ, ਬਿਲਕੁਲ ਰਿੰਗ ਸਿੰਗ ਆ ਦੋਸਤੋ, ਕੁੰਡਾ ਜਿਹਾ ਸਿੰਗ ਆ, ਤੇ ਨਵਾਈ ਧਵਾਈ ਨਹੀਂ ਹੈਗੀ, ਕਿਉਂਕਿ ਦੋਸਤੋ ਸੂਣ ਦੇ ਤਿਆਰੀ ਦੇ ਵਿੱਚ ਆ ਪਸ਼ੂ, ਤੇ ਠੰਡ ਦੇ ਦਿਨ ਹੈਗੇ ਆ, ਸੋ ਪਰਹੇਜ਼ ਹੀ ਚੰਗਾ। ਤਕਰੀਬਨ ਪੂਰਾ ਕੱਦ ਕਾਠ ਆ। ਵੇਖੋ,
ਬਹੁਤ ਸੀਲ ਝੋਟੀ ਬਹੁਤ।
ਹਾਂਜੀ ਹਾਂਜੀ, ਸੀਲ ਸਾਊ ਪੂਰੀ ਆ। ਤੇ ਮੋੜ ਦਿਓ ਵੀਰ, ਮੋੜ ਦਿਓ। ਆ ਲਓ ਜੀ। ਸੋ ਦੋਸਤੋ, ਬਾਕੀ ਸੰਪਰਕ ਆ ਲਓ। ਠੀਕ ਹੈ ਜੀ। ਕੱਦ ਕਾਠ ਵੇਖੋ ਦੋਸਤੋ, ਲੰਬਾਈ ਉਚਾਈ ਪੂਰੀ, ਤੇ ਥੱਲਿਓਂ ਵੀ ਤੁਹਾਨੂੰ ਪ੍ਰੋਪਰ ਆਪਾਂ ਦਿਖਾਤੀ ਤਸੱਲੀ ਦੇ ਨਾਲ। ਸੋ ਵਧੇਰੇ ਦੇਖਣ ਵਾਸਤੇ ਤੁਸੀਂ ਜਿਹੜੀ ਵਿਜ਼ਿਟ ਆ ਪਿੰਡ ਨਿਜ਼ਾਮਦੀਨ ਕਰਨੀ ਹੈਗੀ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਮਖੂ ਤੋਂ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ, ਬੰਗਾਲੀ ਦਾ ਪੁਲ ਤੁਸੀਂ ਪਹੁੰਚ ਕੇ ਵੀਰ ਦੇ ਸੰਪਰਕ ਨੰਬਰਾਂ ਤੇ ਕਾਲ ਕਰ ਸਕਦੇ ਜੀ। ਸੰਪਰਕ ਨੰਬਰ ਆਪਾਂ ਲੈ ਕੇ ਬਿਲਕੁਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਵੀ ਚੱਲਦੇ ਕਰ ਦਿੰਦੇ ਹਾਂ। ਸੋ ਹਰਦੇਵ ਬਾਈ, ਜਿਹੜੇ ਮੋਬਾਈਲ ਨੰਬਰ, ਸੰਪਰਕ ਨੰਬਰ ਜ਼ਰੂਰ ਦੱਸੀਏ ਆਪਣੇ।
ਆਪਣਾ ਜੀ ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਉਨਾਹਠ ਪੰਜਾਹ ਨੌ ਬਿਆਲੀ।
ਨੜਿਨਵੇਂ ਨੜਿਨਵੇਂ ਇੱਕ ਸੌ ਉਣਾਹਠ ਪੰਜਾਹ ਨੌ ਸੌ ਬਿਆਲੀ।
ਪੰਜਾਹ ਨੌ ਬਿਆਲੀ। ਹਾਂਜੀ।
ਦੋਸਤੋ, ਇਹ ਨੇ ਵੀਰ ਹਰਦੇਵ ਸਿੰਘ ਓਨਰ ਨੇ। ਸੰਪਰਕ ਨੰਬਰ ਬਿਲਕੁਲ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰਦੇ ਨੇ, ਆਪਾਂ ਗੱਲਬਾਤ ਕਰ ਸਕਦੇ ਹੋ ਵਧੇਰੇ ਤੁਸੀਂ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।